ਉਦੈਪੁਰ ਪੁਲਿਸ ਨੇ ਮਸ਼ਹੂਰ ਫਿਲਮਸਾਜ਼ Bikram Bhatt ਤੇ ਉਸ ਦੀ ਪਤਨੀ ਨੂੰ ਰਾਜਸਥਾਨ ਵਿੱਚ ਦਰਜ 30 ਕਰੋੜ ਰੁਪਏ ਦੀ ਧੋਖਾਧੜੀ ਨਾਲ ਜੁੜੇ ਕੇਸ ਵਿੱਚ Mumbai ਤੋਂ ਗ੍ਰਿਫਤਾਰ ਕਰ ਲਿਆ। Bikram Bhatt ਤੇ ਉਸ ਦੀ ਪਤਨੀ ਸ਼ਵੇਤਾਂਬਰੀ ਭੱਟ ਤੇ 6 ਹੋਰਾਂ ਤੇ ਉਦੈਪੁਰ ਆਧਾਰਿਤ ਇੰਦਰਾ ਗਰੁੱਪ ਆਫ ਕੰਪਨੀਜ਼ ਦੇ ਬਾਨੀ ਡਾਕਟਰ ਅਜੇ ਮੁਰਦੀਆ ਨਾਲ 30 ਕਰੋੜ ਰੁਪਏ ਦੀ ਠੱਗੀ ਮਾਰਨ ਦਾ ਦੋਸ਼ ਹੈ। ਇਸ ਕੇਸ ਵਿੱਚ ਪਹਿਲਾਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇੰਦਰਾ ਆਈਵੀਐਫ ਹਸਪਤਾਲ ਦੇ ਮਾਲਕ ਮੁਰਦੀਆ ਆਪਣੀ ਸਵਰਗੀ ਪਤਨੀ ਤੇ ਬਾਇਓਪਿਕ ਬਣਾਉਣਾ ਚਾਹੁੰਦੇ ਸਨ। ਉਹਨਾਂ ਦੋਸ਼ ਲਗਾਇਆ ਕਿ ਉਹਨਾਂ ਨੂੰ 200 ਕਰੋੜ ਰੁਪਏ ਦੀ ਕਮਾਈ ਦਾ ਵਾਅਦਾ ਕੀਤਾ ਗਿਆ ਸੀ, ਪਰ ਕੁਝ ਵੀ ਨਹੀਂ ਹੋਇਆ, ਜਿਸ ਤੋਂ ਬਾਅਦ ਉਹਨਾਂ ਨੇ ਉਦੈਪੁਰ ਦੇ ਭੋਪਾਲਪੁਰਾ ਪੁਲਿਸ ਥਾਣੇ ਵਿੱਚ ਧੋਖਾਧੜੀ ਅਤੇ ਹੋਰ ਅਪਰਾਧਾਂ ਲਈ ਐਫਆਈਆਰ ਦਰਜ ਕੀਤੀ। ਮਗਰੋਂ ਉਦੈਪੁਰ ਪੁਲਿਸ ਨੇ ਸ਼ਾਮ ਨੂੰ ਭੱਟ ਅਤੇ ਉਸ ਦੀ ਪਤਨੀ ਦਾ 9 ਦਸੰਬਰ ਤੱਕ ਟ੍ਰਾਂਜਿਟ ਰਿਮਾਂਡ ਹਾਸਲ ਕੀਤਾ ਹੈ। ਡਾਕਟਰ ਅਜੇ ਦਾ ਕਹਿਣਾ ਹੈ ਕਿ ਉਹਨਾਂ ਨੇ ਚਾਰ ਫਿਲਮਾਂ ਬਣਾਉਣ ਦਾ ਵਾਅਦਾ ਕੀਤਾ ਸੀ। ਚਾਰ ਫਿਲਮਾਂ ਦੇ ਨਿਰਮਾਣ ਦੇ ਲਈ 44.29 ਕਰੋੜ ਰੁਪਏ ਆਨਲਾਈਨ ਦਿੱਤੇ ਗਏ। ਇਸ ਵਿੱਚ ਚੌਥੀ ਫਿਲਮ ਮਹਾਰਾਣਾ ਦਾ 25 ਕਰੋੜ ਦਾ ਕਰਾਰ ਸੀ, ਲੇਕਿਨ ਉਸ ਦੀ ਸ਼ੂਟਿੰਗ ਤੱਕ ਸ਼ੁਰੂ ਨਹੀਂ ਹੋਈ। ਵਰਕ ਫਰੰਟ ਦੀ ਗੱਲ ਕੀਤੀ ਜਾਵੇ ਤਾਂ Bikram Bhatt ਨੇ ਬਹੁਤ ਸਾਰੀਆਂ ਫਿਲਮਾਂ ਦਾ ਨਿਰਦੇਸ਼ਨ ਦਿੱਤਾ ਹੈ, ਜਿਨ੍ਹਾਂ ਦੇ ਵਿੱਚ ਜਾਨਮ, ਮਦਹੋਸ਼, ਗੁਨੇਗਾਰ, ਫਰੇਬ, ਬੰਬਈ ਕਾ ਬਾਬੂ, ਗੁਲਾਮ, ਕਸੂਰ, ਰਾਜ, ਆਪ ਮੁਝੇ ਅੱਛੇ ਲਗਨੇ ਲਗੇ, ਆਵਾਰਾ ਪਾਗਲ ਦੀਵਾਨਾ, ਇੰਤਹਾ, ਫੁੱਟਪਾਥ, ਐਤਵਾਰ, ਐਲਾਨ, ਜੁਰਮ, ਅਨਕਹੀ, red the dark side, fear, speed, life ਮੇਂ ਕਭੀ ਕਭੀ ਅਤੇ ਹੋਰ ਬਹੁਤ ਸਾਰੀਆਂ ਫਿਲਮਾਂ ਹਨ। ਇਸ ਦੇ ਇਲਾਵਾ ਉਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਦੀ ਕਹਾਣੀ ਅਤੇ ਡਾਇਲੋਗ ਵੀ ਲਿਖੇ ਹਨ, ਜਿਨ੍ਹਾਂ ਦੇ ਵਿੱਚ ਦਸਤਕ, ਐਤਵਾਰ, ਬਰਦਾਸ਼ਤ, ਯਕੀਨ, ਅਨਕਹੀ, Hate Story, Evil Returns, Horror Story, Ankur Arora Murder Case, ਖਾਮੋਸ਼ੀਆਂ, ਲੰਡਨ ਆਦਿ ਅਤੇ ਹੋਰ ਫਿਲਮਾਂ ਹਨ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।